ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸਤਨਾਮ ਸਾਗਰ ਦੀ। ਬਹੁਤ ਟੇਪ ਚੱਲ ਰਹੀ ਹੈ ਇਹਨਾਂ ਦੀ। ਪਿਛਲੇ ਦਿਨ ਦੁਹਾਈ ਮੱਚੀ ਪਈ ਹੈ YouTube ਤੇ, sagar di vauti, sagar di vauti, sagar di vauti। ਸੋ ਸਾਗਰ ਬਾਈ ਦੇ ਬਾਰੇ ਕੁਝ ਚਰਚਾ ਕਰਨੀ ਹੈ। ਇਹ ਸ਼ਰਨਜੀਤ ਸ਼ੰਮੀ ਔਰ ਸਤਨਾਮ ਸਾਗਰ ਦੀ ਜਿਹੜੀ ਜੋੜੀ ਹੈ ਕਾਫੀ ਪੁਰਾਣੀ ਹੈ। ਇਹਨਾਂ ਦੀਆਂ ਲਗਭਗ 150-200 ਐਲਬਮਸ ਯਾਨੀ ਟੇਪਾਂ ਆਈਆਂ, ਜਿਨ੍ਹਾਂ ਨੂੰ ਆਪਾਂ ਪਹਿਲਾਂ ਰੀਲਾਂ ਕੈਸਟਾਂ ਕਹਿੰਦੇ ਹੁੰਦੇ ਸੀਗੇ, ਔਰ 15,000 ਤੋਂ ਵੱਧ ਗਾਣੇ ਹੋਣਗੇ। ਇਹਨਾਂ ਦੇ ਬਹੁਤ ਅਣਗਿਣਤ ਗਾਣੇ ਆਏ, ਜਿਨ੍ਹਾਂ ਦੇ ਵਿੱਚ ਫੁੱਲਾਂ ਵਾਲੀ ਰਜਾਈ ਅਤੇ ਹੋਰ ਵੀ ਕਈ ਗਾਣੇ ਨੇ, ਕੀ ਕੀ ਦੱਸੀਏ, ਔਰ ਬਹੁਤ ਹਿੱਟ ਹੋਏ। ਇਹਨਾਂ ਦਾ ਦਬਦਬਾ ਰਿਹਾ ਫਾਈਨ ਟੱਚ ਕੰਪਨੀ ਦੇ ਵਿੱਚ। ਫਾਈਨ ਟੱਚ ਕੰਪਨੀ ਦੇ ਜਿਹੜੇ ਮਾਲਕ ਸੀ ਉਹਨਾਂ ਦੀ ਅਤੇ ਇਹਨਾਂ ਦੀ ਕਾਫੀ ਬਣਦੀ ਸੀ। ਸਤਨਾਮ ਸਾਗਰ ਦੀ ਲਗਭਗ ਮਹੀਨੇ 15 ਦਿਨਾਂ ਦੇ ਵਿੱਚ ਟੇਪ ਆਉਂਦੀ ਰਹੀ ਔਰ ਫਾਈਨ ਟੱਚ ਦਾ ਨਾਮ ਹੌਲੀ ਹੌਲੀ ਚੱਲ ਗਿਆ ਔਰ ਉਹਨਾਂ ਨੇ ਇੰਦਰਜੀਤ ਨਿੱਕੂ, ਆਹ ਬਾਕੀ ਗਰੇਵਾਲ ਸਾਹਿਬ, ਹੋਰ ਕਈ ਸਿੰਗਰਾਂ ਨੂੰ ਟੇਪ ਕੀਤਾ, ਉਹਨਾਂ ਨੇ ਰਿਕਾਰਡ ਕੀਤਾ। ਸੋ ਹੌਲੀ ਹੌਲੀ ਫਾਈਨ ਟੱਚ ਕੰਪਨੀ ਦਾ ਨਾਮ ਵੀ ਚੜ੍ਹ ਗਿਆ ਔਰ ਬਹੁਤ ਕੈਸਟ ਵਿਕਦੀ ਸੀ ਉਹਨਾਂ ਦੀ। ਸਤਨਾਮ ਸਾਗਰ ਜੀ ਇੱਕ ਵਾਰੀ ਉਹਦੇ ਵਿੱਚ ਕੰਮ ਕਰਦੇ ਰਹੇ, ਉਹ ਬੁਲੰਦੀਆਂ 'ਤੇ ਚੱਲਦੇ ਰਹੇ। ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਆਉਣ ਜਾਣ ਦਾ ਮੌਕਾ ਮਿਲਦਾ ਰਿਹਾ। ਇਹਨਾਂ ਨੇ ਇੰਡੀਆ ਦੇ ਹਰ ਕੋਨੇ ਦੇ ਵਿੱਚ, ਪੰਜਾਬ ਦੇ ਵਿੱਚ ਹਰ ਮੇਲੇ 'ਤੇ, ਹਰ ਸਟੇਜ 'ਤੇ, ਹਰ ਸੱਭਿਆਚਾਰਕ ਮੇਲੇ 'ਤੇ ਸਟੇਜ ਲਾਈ ਹੈ। ਸੋ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਬਾਕੀ ਜਿਹੜੀ ਕੁਦਰਤ ਹੈ ਇਹਦਾ ਪਤਾ ਨਹੀਂ ਕਦੋਂ ਭਾਣਾ ਕਿੱਦਾਂ ਦਾ ਵਰਤ ਜਾਣਾ। ਸਤਨਾਮ ਸਾਗਰ ਨੂੰ ਲੋਕ ਜਾਣਦੇ ਜ਼ਰੂਰ ਨੇ, ਪਰ ਨਿਊ ਜਨਰੇਸ਼ਨ ਨੇ ਇਹਨਾਂ ਨੂੰ ਨਹੀਂ ਸੀ ਜਾਣਦੀ, ਕਿਉਂਕਿ ਉਦੋਂ ਕੈਸਟ ਦਾ ਜ਼ਮਾਨਾ ਸੀ ਔਰ ਕੈਸਟਾਂ ਸਭ ਖਤਮ ਹੋ ਚੁੱਕੀਆਂ ਨੇ। ਜਿਹੜੀ ਚੀਜ਼ YouTube 'ਤੇ ਦਿਖਦੀ ਹੈ ਨਿਊ ਜਨਰੇਸ਼ਨ ਨੂੰ ਉਹੀ ਦਿਖਦੀ ਹੈ, ਉਹਦੇ ਬਾਰੇ ਪਤਾ ਲੱਗਦਾ, ਦੂਜਿਆਂ ਦਾ ਨਹੀਂ। ਪਿੱਛੇ ਜੇ ਇਹਨਾਂ ਦਾ ਇੱਕ ਗਾਣਾ ਆਇਆ sagar di vauti, ਇੰਡਕਾ ਵਾਲਾ ਜਿਹੜਾ ਗਾਣਾ ਚੱਲਿਆ, ਕਾਫੀ ਚੱਲਿਆ। ਸੋ ਇੰਡਕਾ ਲੈਂਦੀ ਹੈ ਚਲਾ, ਅਤੇ ਉਹ ਗਾਣੇ ਦੇ ਨੇ ਧੁੰਮਾਂ ਮਚਾ ਰੱਖੀਆਂ ਨੇ। ਸੋ ਸਾਗਰ ਜੀ ਦਾ ਹਰ YouTube channel 'ਤੇ, ਜਿੰਨੇ ਵੀ ਆਪਣੇ ਪੰਜਾਬੀ ਚੈਨਲ ਨੇ, ਸਭ ਜਗ੍ਹਾ ਘੁੰਮ ਰਹੇ ਨੇ ਔਰ ਲੋਕ ਜਾ ਜਾ ਕੇ ਇੰਟਰਵਿਊ ਕਰ ਰਹੇ ਨੇ। ਸੋ ਦੋਸਤੋ, ਮੈਂ ਗੱਲ ਕਰਨੀ ਸੀ ਜਿਹੜੀ ਸਫਲਤਾ ਨਾ, ਰੱਬ 'ਤੇ ਵਿਸ਼ਵਾਸ ਰੱਖੀਏ, ਇਮਾਨਦਾਰੀ ਨਾਲ ਕੰਮ ਕਰੀਏ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਹੈ। ਉਮਰ ਦਾ ਕੋਈ ਹਿਸਾਬ ਨਹੀਂ ਹੁੰਦਾ। ਬੰਦਾ ਕਈ ਵਾਰੀ ਹਥਿਆਰ ਸੁੱਟ ਦਿੰਦਾ, ਚਲੋ ਯਾਰ ਹੁਣ ਬੁੱਢੇ ਹੋ ਗਏ। ਸੋ ਕੋਈ ਪਤਾ ਨਹੀਂ ਵਾਹਿਗੁਰੂ ਨੇ ਬੁਢਾਪੇ 'ਚ ਜਾ ਕੇ ਕਿਰਪਾ ਕਰਨੀ ਹੋਵੇ, ਹੈ ਨਾ। ਅਤੇ ਬਾਕੀ ਦਾਲ ਫੁਲਕਾ ਤਾਂ ਚੱਲਦਾ ਹੀ ਸੀ ਇਹਨਾਂ ਦਾ, ਹੁਣ ਬੁਲੰਦੀਆਂ 'ਤੇ ਨੇ। ਔਰ ਇਸੇ ਤਰ੍ਹਾਂ ਹੀ ਪਿੱਛੇ ਜੇ ਆਹ ਜਿਹੜਾ ਗਾਣਾ ਆਇਆ ਸੀਗਾ ਰਣਵੀਰ ਕਪੂਰ ਦੀ ਫਿਲਮ ਦੇ ਵਿੱਚ ਅਰਜਨ ਵੈਲੀ, ਸੋ ਉਹ ਸਿੰਗਰ ਨੇ, ਭੁਪਿੰਦਰ ਬਾਈ ਨੇ ਵੀ ਕਦੇ ਸੋਚਿਆ ਨਹੀਂ ਹੋਊਗਾ ਕਿ ਮੇਰੀ ਇੰਨੀ ਚੜ੍ਹਾਈ ਹੋ ਜੂਗੀ। ਕਿੱਥੇ ਇੰਡਸਟਰੀ ਬਾਲੀਵੁੱਡ, ਕਿੱਥੇ ਪੰਜਾਬ ਛੋਟਾ ਜਿਹਾ, ਔਰ ਇਹਦੇ ਵਿੱਚ ਕਿੰਨਾ ਪੁਰਾਣਾ ਉਹ ਸਿੰਗਰ, ਕਿੱਦਾਂ ਦਾ ਉਹਨਾਂ ਨੇ ਕੋਈ ਲੋਕ ਗਾਇਕ ਲੋਕ ਗੀਤ ਗਾਇਆ ਔਰ ਉਹ ਉਦੋਂ ਦੇ ਲੋਕ ਜਾਣਦੇ ਸੀ। ਖਾਸ ਕਰਕੇ ਇਹ ਦੱਸੀਏ ਕਿ ਸਾਡੀ ਜਨਰੇਸ਼ਨ ਦੇ ਲੋਕਾਂ ਨੂੰ ਵੀ ਨਹੀਂ ਸੀ ਜ਼ਿਆਦਾਤਰ ਪਤਾ। ਸੋ ਉਹਨਾਂ ਨੇ ਫਿਲਮ 'ਚ ਪਾਇਆ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਇੰਨਾ ਹਿੱਟ ਹੋਇਆ, ਇੰਨਾ ਹਿੱਟ ਹੋਇਆ, ਬੰਦਾ ਬੁਲੰਦੀਆਂ 'ਤੇ ਚੜ੍ਹ ਗਿਆ। ਸੋ ਉਹੀ ਕੰਮ ਸਤਨਾਮ ਸਾਗਰ ਨਾਲ ਹੋ ਗਿਆ। ਇਹ ਜਿਹੜੀ ਸਫਲਤਾ ਹੈ, ਇਹ ਵਾਹਿਗੁਰੂ ਜਦੋਂ ਬਖਸ਼ ਦਿੰਦਾ ਹੈ ਤਾਂ ਕਦੋਂ ਵੀ ਕਿਸੇ ਨੂੰ ਮਿਲ ਸਕਦੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਆਪਾਂ ਨੂੰ ਆਪਣੇ ਆਪਣੇ ਕਿੱਤੇ ਦੇ ਵਿੱਚ, ਜਿਹੜੇ ਜਿਹੜੇ ਵੀ ਖੇਤਰ ਵਿੱਚ ਆਪਾਂ ਕੰਮ ਕਰ ਰਹੇ ਹਾਂ, ਸ਼ਿੱਦਤ ਦੇ ਨਾਲ, ਇਮਾਨਦਾਰੀ ਦੇ ਨਾਲ ਔਰ ਪੂਰੇ ਭਰੋਸੇ ਦੇ ਨਾਲ ਕਰਨਾ ਚਾਹੀਦਾ ਔਰ ਕਰਦੇ ਹੀ ਰਹਿਣਾ ਚਾਹੀਦਾ। ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਹੈ। ਹੁਣ ਤੁਸੀਂ ਚੈਨਲ ਤੋਂ ਹੀ ਲਾ ਲਓ ਵੀਡੀਓ, ਅਸੀਂ ਵੀਡੀਓ ਬਣਾਉਂਦੇ ਹਾਂ, ਦਿਨ ਵਿੱਚ ਮੈਂ ਕਦੀ ਇੱਕ ਵੀਡੀਓ ਪਾਉਂਦਾ ਸੀ, ਕਦੀ 8 ਦਿਨਾਂ ਬਾਅਦ ਪਾਉਂਦਾ ਸੀ। ਸੋ ਵਿਊ ਆਉਣ ਲੱਗ ਗਏ, ਹੌਲੀ ਹੌਲੀ ਮੇਰੀਆਂ 2-3 ਵੀਡੀਓਜ਼ ਬਹੁਤ ਚੱਲ ਗਈਆਂ। ਉਹਨਾਂ ਨੇ ਇੰਨਾ ਟਾਈਮ ਕਰਤਾ, ਮੇਰਾ 15-20 ਹਜ਼ਾਰ ਘੰਟੇ ਹੋ ਗਿਆ, ਸਬਸਕ੍ਰਾਈਬਰ ਅਜੇ ਥੋੜ੍ਹੇ ਨੇ। ਫਿਰ ਮੈਂ ਕਿਹਾ ਕਿ ਚਲੋ ਹੋ ਸਕਦਾ ਕਿ ਆਪਾਂ ਵੀ ਇਸ ਖੇਤਰ ਦੇ ਵਿੱਚ ਪਹਿਚਾਣ ਬਣਾ ਸਕੀਏ। ਸੋ ਮੈਂ ਫਿਰ ਲਗਾਤਾਰ ਵੀਡੀਓ 'ਚ ਪਾਉਣ ਲੱਗ ਗਿਆ। ਤੁਹਾਡੇ ਭੈਣਾਂ ਭਰਾਵਾਂ ਦੀ ਅਪਾਰ ਸਹਿਯੋਗ ਦੇ ਨਾਲ, ਪਿਆਰ ਦੇ ਨਾਲ ਅੱਜ ਮੇਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਸੋ ਇੰਨਾ ਹੀ ਬਹੁਤ ਹੁੰਦਾ। ਬਾਕੀ ਰੋਜੀ ਰੋਟੀ ਦਾ ਆਪਣਾ ਜੁਗਾੜ ਹੋਰ ਵੀ ਹੈਗਾ। ਜੇ ਕਿਸੇ ਦਾ ਕਿਤੋਂ ਸਾਈਡ ਤੋਂ ਕੋਈ ਲੋਕਾਂ ਨਾਲ ਪਹਿਚਾਣ ਬਣ ਜੇ ਜਾਂ ਉਹਨੂੰ ਕਿਸੇ ਪਾਸਿਓਂ ਕੁਛ ਇਨਕਮ ਆਉਣ ਲੱਗ ਜੇ, ਤਾਂ ਇਹ ਇਨਕਮ ਦਾ ਇੱਕ ਸੋਰਸ ਵੀ ਹੈ, ਇਹ ਗਲਤ ਨਹੀਂ ਹੁੰਦਾ। ਸੋ ਮੈਂ ਇਹੀ ਲੋਕਾਂ ਨੂੰ ਵੀ ਕਹਿੰਦਾ ਕਿ ਆਪਣੇ ਖੇਤਰ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੀ ਜਾਓ। ਹੁਣ ਮੈਂ ਕੰਮ ਕਰ ਰਿਹਾ ਔਰ ਮੈਨੂੰ ਸਫਲਤਾ ਮਿਲ ਰਹੀ ਹੈ, ਤੁਹਾਡਾ ਸਹਿਯੋਗ ਮਿਲ ਰਿਹਾ, ਬਸ ਇਹੀ ਮੇਰੀ ਸਫਲਤਾ ਹੈ। ਸੋ ਇੱਕ ਦਿਨ ਹੋਰ ਜ਼ਿਆਦਾ ਵੀਡੀਓ ਚੱਲਣਗੀਆਂ। ਸੋ sagar di vauti ਜਿਹੜੀ ਕੈਸੇਟ ਆਈ ਹੈ, ਬਹੁਤ ਵਧੀਆ। ਸਾਗਰ ਬਾਈ ਬਹੁਤ ਹੀ ਨੇਕ, ਇਮਾਨਦਾਰ ਔਰ ਵਧੀਆ ਬੰਦਾ ਹੈ, ਰੱਬ ਦੇ ਨਾਲ ਜੁੜਿਆ ਹੋਇਆ ਹੈ, ਸੰਗਤ ਦੀ, ਆਪਣੇ ਦਰਸ਼ਕਾਂ ਦੀ ਬਹੁਤ ਇੱਜ਼ਤ ਕਰਦਾ ਹੈ। ਇੰਨੀ ਰਿਸਪੈਕਟ ਸ਼ਾਇਦ ਹੀ ਕੋਈ ਪੰਜਾਬ ਵਿੱਚ ਕਲਾਕਾਰ ਹੋਊਗਾ ਜਿਹੜਾ ਸਰੋਤਿਆਂ ਦੀ, ਉਹ ਆਪਣੇ ਸਰੋਤਿਆਂ ਦੀ ਚਰਨਾਂ ਦੀ, ਪੈਰ ਦੀ ਜੁੱਤੀ ਵਰਗਾ ਵੀ ਨਹੀਂ ਹੈਗਾ, ਆਪਣੇ ਆਪ ਨੂੰ ਇੱਦਾਂ ਦੱਸਦਾ ਹੈ। ਸੋ ਇੰਨਾ ਬੰਦਾ ਯਾਰ ਜਿਹੜਾ ਰੱਬ ਧਰਤੀ ਨਾਲ ਜੁੜ ਕੇ ਰਹਿੰਦਾ ਹੈ ਨਾ, ਹਮੇਸ਼ਾ ਗਰੀਬੀ ਨੂੰ ਯਾਦ ਰੱਖਦਾ, ਅਮੀਰੀ ਆਉਣ ਤੋਂ ਬਾਅਦ ਵੀ ਉਹ ਬੰਦਾ ਬਹੁਤ ਨੇਕ ਹੁੰਦਾ। ਸੋ ਅਮੀਰੀ ਗਰੀਬੀ ਕੋਈ ਵੱਡੀ ਗੱਲ ਨਹੀਂ, ਰੋਟੀਆਂ ਚਾਰ ਸਾਰੇ ਖਾ ਕੇ ਸੌਂਦੇ ਨੇ। ਸੋ ਕਿਸੇ ਦੀ ਚੜ੍ਹਾਈ ਹੋ ਜਾਂਦੀ ਹੈ, ਕਿਸੇ ਦੀ ਨਹੀਂ ਵੀ ਹੁੰਦੀ, ਇਹ ਮਾਲਕ ਦੀ ਮਰਜ਼ੀ ਹੈ। ਸੋ ਇਹ ਜਿਹੜੀ ਹੈ sagar di vauti, ਇਹ ਭੈਣ, ਰੱਬ ਕਰੇ ਇਹਨਾਂ ਜੋੜੀ ਨੂੰ, ਸਾਗਰ ਜੀ ਵੀਰ ਨੂੰ ਵੀ ਆਪਣਾ ਇਹਨਾਂ ਨੂੰ ਤਰੱਕੀ ਬਖਸ਼ੇ, ਇਸੇ ਤਰ੍ਹਾਂ ਹੋਰ ਇਹਨਾਂ ਦੇ ਦੁਗਾਣੇ ਆਉਣ। ਵਧੀਆ ਗਾਣਾ, ਐਂਟਰਟੇਨਮੈਂਟ ਹੈ, ਫੁੱਲ ਫਨੀ ਇੰਜੋਏ ਵਾਲਾ ਗਾਣਾ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਹੋਰ ਵੀ ਕਲਾਕਾਰ ਅਜੇ ਦੱਬੇ ਹੋਏ ਨੇ, ਕੁਚਲੇ ਹੋਏ ਨੇ, ਕੋਈ ਪਤਾ ਨਹੀਂ ਕਦੋਂ ਉਹਨਾਂ ਦਾ ਵੀ ਟਾਈਮ ਆ ਜਾਏ, ਕਿਉਂਕਿ ਸੋਸ਼ਲ ਮੀਡੀਆ ਅੱਜ ਕੱਲ੍ਹ ਦੀ ਹਰ ਬੰਦੇ ਦੀ ਜੇਬ 'ਚ ਰਹਿੰਦੀ ਹੈ। ਜਿਹੜੀ ਪਹਿਲਾਂ ਲੋਕ ਅਖਬਾਰਾਂ 'ਚ ਕਢਾਉਂਦੇ ਸੀ, ਇਸ਼ਤਿਹਾਰ ਛਪਵਾਉਂਦੇ ਸੀ, ਲੱਖਾਂ ਕਰੋੜਾਂ ਦਾ ਖਰਚਾ ਕਰਨਾ ਪੈਂਦਾ ਸੀ, ਕੁਛ ਨਹੀਂ। ਹੁਣ ਤੁਸੀਂ ਛੋਟੀ ਛੋਟੀ ਟਰਾਈ ਕਰੋ, ਖੁਦ ਹੀ ਪਾਉਣੀ ਸ਼ੁਰੂ ਕਰ ਦਿਓ ਵੀਡੀਓ, ਤਾਂ ਲੋਕ ਦੇਖਣ ਲੱਗ ਜਾਂਦੇ ਨੇ ਤੁਹਾਡੀ ਵੀਡੀਓਜ਼ ਨੂੰ। ਛੋਟੀ ਛੋਟੀ ਵੀਡੀਓ ਬਣਾ ਕੇ ਪਾਉਣਾ ਸ਼ੁਰੂ ਕਰੋ। ਸੋ ਇਹ sagar di vauti ਜਿੰਨੇ ਮੇਰੇ ਭੈਣਾਂ ਭਰਾਵਾਂ ਨੇ ਸੁਣਿਆ, ਉਹਨਾਂ ਨੂੰ ਬਹੁਤ ਲੱਗਿਆ ਹੋਊਗਾ। ਕੱਲ੍ਹ ਹੀ ਮੈਂ ਵੀ ਸੁਣਿਆ ਸੀਗਾ, ਮੈਂ ਦੇਖਿਆ ਕਿ ਕਾਫੀ ਜ਼ੋਰ ਚੱਲ ਰਿਹਾ, YouTube ਤੋਂ ਹੀ ਮੈਨੂੰ ਵੀ ਪਤਾ ਲੱਗਿਆ। ਸੋ ਮੈਂ ਵੀ ਗਾਣਾ ਸੁਣਿਆ, ਮੈਨੂੰ ਵੀ ਬਹੁਤ ਵਧੀਆ ਲੱਗਿਆ। ਜੇ ਤੁਸੀਂ ਨਹੀਂ ਸੁਣਿਆ ਤਾਂ ਤੁਸੀਂ ਵੀ ਸੁਣ ਲੈਣਾ ਗਾਣਾ।
ਵਧੀਆ ਸਾਫ ਸੁਥਰਾ, ਇਹਦੇ ਵਿੱਚ ਕੋਈ ਇਹ ਗੰਦਮੰਦ ਨਹੀਂ ਹੈਗਾ। ਸੋ ਸਾਰੇ ਦੁਗਾਣੇ ਗੰਦੇ ਨਹੀਂ ਹੁੰਦੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਸਭ।